Babbu Maan ਦੇ ਨਵੇਂ ਗੀਤ ਤੇ ਖੜ੍ਹਾ ਹੋਇਆ ਵਿਵਾਦ। ਜੀ ਹਾਂ, 3 ਦਿਨ ਪਹਿਲਾਂ ਲਾਂਚ ਕੀਤੇ ਗਏ ਪੰਜਾਬੀ ਗਾਇਕ Babbu Maan ਦੇ ਨਵੇਂ ਗੀਤ ਨੇ Punjab ਵਿੱਚ ਵਿਵਾਦ ਛੇੜ ਦਿੱਤਾ ਹੈ। ਜਿੱਥੇ ਬੋਲ ਅਤੇ ਸੰਗੀਤ ਨੂੰ ਖੂਬ ਪਸੰਦ ਕੀਤਾ ਜਾ ਰਿਹਾ, ਤਾਂ ਉੱਥੇ ਹੀ ਗੀਤ ਦੇ ਟਾਈਟਲ ਨੇ ਹਿੰਦੂ ਸੰਗਠਨਾਂ ਅਤੇ ਉਸ ਦੇ ਪ੍ਰਸ਼ੰਸਕਾਂ ਦੋਵਾਂ ਨੂੰ ਨਾਰਾਜ਼ ਕਰ ਦਿੱਤਾ ਹੈ। ਪ੍ਰਸ਼ੰਸਕ ਕਮੈਂਟ ਬਾਕਸ 'ਚ ਟਾਈਟਲ ਦਾ ਵਿਰੋਧ ਕਰ ਰਹੇ ਹਨ। Babbu Maan ਨੇ ਦੀਵਾਲੀ ਤੋਂ ਸਿਰਫ 3 ਦਿਨ ਪਹਿਲਾਂ ਆਪਣਾ ਗੀਤ ਲਾਂਚ ਕੀਤਾ। ਇਸ ਦਾ ਸਿਰਲੇਖ ਕਾਲੀ ਦੀਵਾਲੀ ਰੱਖਿਆ। ਹਿੰਦੂ ਸੰਗਠਨਾਂ ਦੇ ਆਗੂ ਅਤੇ ਉਸ ਦੇ ਪ੍ਰਸ਼ੰਸਕ ਗੀਤ ਦੇ ਸਿਰਲੇਖ ਬਾਰੇ ਸਵਾਲ ਉਠਾ ਰਹੇ ਹਨ। ਜਦੋਂ ਵੀ Punjab ਵਿੱਚ ਕੋਈ ਵੱਡੀ ਘਟਨਾ ਵਾਪਰਦੀ ਹੈ ਤਾਂ ਵੱਖ-ਵੱਖ ਸੰਗਠਨ ਕਾਲੀ ਦੀਵਾਲੀ ਮਨਾਉਣ ਦਾ ਸੱਦਾ ਦਿੰਦੇ ਹਨ। ਸ਼ਿਵ ਸੈਨਾ ਆਗੂ ਅਮਿਤ ਅਰੋੜਾ ਨੇ Babbu Maan ਦੇ ਗੀਤ ਦੇ ਸਿਰਲੇਖ ਤੇ ਸਵਾਲ ਉਠਾਉਂਦੇ ਹੋਏ ਕਿਹਾ ਕਿ ਦੀਵਾਲੀ ਨੂੰ ਕਾਲੀ ਕਹਿਣ ਜਾਂ ਲਿਖਣਾ ਸਨਾਤਨੀਆਂ ਦੀ ਆਸਥਾ ਦੀ ਉਲੰਘਣਾ ਹੈ। ਉਹਨਾਂ ਕਿਹਾ ਕਿ ਦੀਵਾਲੀ ਸਨਾਤਨ ਆਸਥਾ ਦਾ ਪ੍ਰਤੀਕ ਹੈ ਤੇ ਇਸ ਦਿਨ ਭਗਵਾਨ ਰਾਮ ਅਯੋਧਿਆ ਵਾਪਸ ਆਏ ਸਨ। ਇੰਸਟਾਗ੍ਰਾਮ ਤੇ ਪ੍ਰਸ਼ੰਸਕਾਂ ਨੇ Babbu Maan ਨੂੰ ਲਿਖਿਆ ਕਿ ਉਹ ਉਹਨਾਂ ਦੇ ਪ੍ਰਸ਼ੰਸਕ ਹਨ, ਉਹਨਾਂ ਦੁਆਰਾ ਲਾਂਚ ਕੀਤੇ ਗਏ ਗੀਤ ਦੇ ਬੋਲ ਚੰਗੇ ਹਨ, ਪਰ ਸਿਰਲੇਖ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੈ। ਤਾਂ ਉਹਨਾਂ ਨੇ ਟਿੱਪਣੀਆਂ ਵਿੱਚ ਲਿਖਿਆ, ਭਾਜੀ ਕਿਰਪਾ ਕਰਕੇ ਗੀਤ ਦਾ ਸਿਰਲੇਖ ਬਦਲੋ। Babbu Maan ਨੇ 3 ਦਿਨ ਪਹਿਲਾਂ ਆਪਣੇ ਅਧਿਕਾਰਤ ਚੈਨਲ ਤੇ ਗੀਤ ਲਾਂਚ ਕੀਤਾ ਸੀ ਤੇ ਉਹਨਾਂ ਦੇ ਪ੍ਰਸ਼ੰਸਕ ਗੀਤ ਨੂੰ ਬਹੁਤ ਪਿਆਰ ਦੇ ਰਹੇ ਹਨ। ਗੀਤ ਨੂੰ YouTube ਤੇ 5.92 ਲੱਖ ਲਾਈਕਸ ਅਤੇ 5923 ਟਿੱਪਣੀਆਂ ਮਿਲੀਆਂ ਹਨ। Babbu Maan ਦੇ ਇਸ ਗਾਣੇ ਦੀ ਇੱਕ ਰੀਲ ਨੂੰ ਇੰਸਟਾਗ੍ਰਾਮ ਤੇ 93.8 ਹਜ਼ਾਰ ਲਾਈਕਸ, 6281 ਟਿੱਪਣੀਆਂ ਅਤੇ 13.3 ਹਜ਼ਾਰ ਸ਼ੇਅਰ ਵੀ ਮਿਲੇ ਹਨ।